ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਚੀਮਾ ਖੁਰਦ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਪੁਰਾਣੀ ਰੰਜਿਸ਼ ਦੇ ਚਲਦਿਆਂ ਇੱਕ ਸਾਬਕਾ ਫੌਜੀ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਵਾਰਦਾਤ ਦਾ ਇਲਜ਼ਾਮ ਆਮ ਆਦਮੀ ਪਾਰਟੀ ਨਾਲ ਸਬੰਧਤ ਸਾਬਕਾ ਸਰਪੰਚ ਅਤੇ ਉਸਦੇ ਸਾਥੀਆਂ ਤੇ ਲੱਗਾ ਹੈ। ਮ੍ਰਿਤਕ ਸਾਬਕਾ ਫੌਜੀ ਦੀ ਪਛਾਣ ਗੁਰਭੇਜ ਸਿੰਘ ਪੁੱਤਰ ਨਰਿੰਦਰ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਭਰਾ ਗੁਰਚੇਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਹੀ ਰਹਿਣ ਵਾਲੇ ਸਾਬਕਾ ਸਰਪੰਚ ਸ਼ਰਨਜੀਤ ਸਿੰਘ, ਪ੍ਰਤਾਪ ਸਿੰਘ ਅਤੇ ਉਹਨਾਂ ਦੇ ਹੋਰ ਸਾਥੀਆਂ ਨੇ ਗੁਰਭੇਜ ਸਿੰਘ ਨੂੰ ਪਹਿਲਾਂ ਰਸਤੇ ਵਿੱਚ ਘੇਰ ਕੇ ਫੜ ਲਿਆ ਅਤੇ ਫਿਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਗੁਰਚੇਤ ਸਿੰਘ ਅਨੁਸਾਰ ਜਦੋਂ ਤੱਕ ਉਹ ਮੌਕੇ ਤੇ ਪਹੁੰਚੇ, ਮੁਲਜ਼ਮ ਉੱਥੋਂ ਫਰਾਰ ਹੋ ਚੁੱਕੇ ਸਨ। ਗੰਭੀਰ ਹਾਲਤ ਵਿੱਚ ਗੁਰਭੇਜ ਸਿੰਘ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪੀੜਤ ਪਰਿਵਾਰ ਨੇ ਐਸਐਸਪੀ ਤਰਨਤਾਰਨ ਅਤੇ ਥਾਣਾ ਵਲਟੋਹਾ ਦੀ ਪੁਲਿਸ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਮੁਲਜ਼ਮਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਆਓ ਸੁਣਦੇ ਹਾਂ ਮ੍ਰਿਤਕ ਦੇ ਭਰਾ ਗੁਰਚੇਤ ਸਿੰਘ ਨੇ ਇਸ ਖੂਨੀ ਵਾਰਦਾਤ ਬਾਰੇ ਕੀ ਖੁਲਾਸੇ ਕੀਤੇ ਹਨ। ਹਰ ਤਾਜ਼ਾ ਖਬਰ ਅਤੇ ਸਹੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਜਿਹੜਾ ਵੀਰ ਨੂੰ ਕੀ ਗੱਲ ਹੋਈ ਹੈ ਜੀ?
ਵੀਰ ਜੀ, ਮੇਰਾ ਨਾਮ ਗੁਰਚੇਤ ਸਿੰਘ, ਵਾਸੀ ਚੀਮਾ ਖੁਰਦ। ਮੇਰਾ ਵੱਡਾ ਬ੍ਰਦਰ ਸੀ, ਆਰਮੀ ਮੈਨ ਸੀ, ਰਿਟਾਇਰ ਹੋ ਕੇ ਆਇਆ ਸੀ ਤੇ ਅਚਾਨਕ ਹੀ ਜੀ ਪਿੰਡ 'ਚ ਉਹ ਸਰ- ਸਾਬਕਾ ਸਰਪੰਚ ਸ਼ਰਨਜੀਤ ਸਿੰਘ ਤੇ ਪ੍ਰਤਾਪ ਸਿੰਘ ਤੇ ਨਾਲ ਉਹਦਾ ਉਹਨਾਂ ਦਾ ਭਤੀਆ ਗੁਰਲਾਲ ਸਿੰਘ ਤੇ ਨਾਲ ਉਹਨਾਂ ਦੇ ਜਿਹੜੇ ਹਰ ਟਾਈਮ ਨਾਲ ਰਹਿੰਦੇ ਨੇ ਕਾਲਾ ਸਿੰਘ ਚੌਧਰੀ ਤੇ ਕੋਈ ਇੱਕ ਦੋ ਅਣਪਛਾਤੇ ਬੰਦੇ ਸੀ। ਕੁਝ ਬੰਦਿਆਂ ਫੜ ਕੇ ਰੱਖਿਆ ਤੇ ਇਹਨਾਂ ਨੇ, ਸ਼ਰਨਜੀਤ ਸਿੰਘ ਨੇ ਤੇ ਪ੍ਰਤਾਪ ਸਿੰਘ ਨੇ, ਇਹਨਾਂ ਨੇ ਮੇਰੇ ਭਰਾ ਨੂੰ ਤੇਜ਼ ਧਾਰ ਹਥਿਆਰਾਂ ਨਾਲ ਮਾਰਤਾ ਜੀ। ਡੈਥ ਹੋ ਗਈ ਮੇਰੇ ਭਰਾ ਦੀ।
ਕੀ ਕੋਈ ਗੋਲੀ ਵੀ ਲੱਗੀ ਹੈ ਜਾਂ?
ਜੀ, ਇਹ ਜੀ ਮੌਕੇ ਤੇ ਪਤਾ ਲੱਗੂ, ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂਗਾ ਵੀ ਕੀ ਕੀ ਲੱਗਾ ਜੀ। ਉਹਨਾਂ ਨੇ ਤਾਂ ਆਪਦੇ ਵੱਲੋਂ ਮਾਰਤਾ ਜੀ, ਡੈਥ ਹੋ ਗਈ, ਹਸਪੀਟਲ ਵਾਲਿਆਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਜੀ।
ਇਹ ਤੁਹਾਨੂੰ ਕਦੋਂ ਪਤਾ ਲੱਗਾ ਕਿ ਹਾਂਜੀ ਇਹ?
ਸਾਨੂੰ ਅਸੀਂ ਮੌਕੇ ਤੇ ਸਾਹਮਣੇ ਵੀਰ ਜੀ ਵੇਖਦੇ ਵੇਖਦੇ ਅਸੀਂ ਭੱਜ ਕੇ ਜਿੰਨੇ ਚਿਰ ਨੂੰ ਗਏ, ਉਹ ਮਾਰ ਕੇ ਭੱਜ ਗਏ ਜੀ ਉਹਨੇ ਟਾਈਮ।
ਕੋਈ ਗੋਲੀਆਂ ਵੀ ਚੱਲੀਆਂ ਕੋਈ?
ਵੀਰ ਜੀ, ਹਾਂਜੀ,
ਹਾਂਜੀ।
ਤੇ ਤੇਜ਼ ਧਾਰ ਹਥਿਆਰਾਂ ਨਾਲ ਮਾਰਿਆ ਜੀ ਉਹਨਾਂ ਨੇ, ਮਾਰ ਕੇ ਤੇ ਉਹ ਮੌਕੇ ਤੋਂ ਭੱਜ ਗਏ ਜੀ।
ਕੀ ਕੋਈ ਪਹਿਲਾਂ ਵੀ ਕੋਈ ਲਾਗ ਡਾਟ ਹੈਗੀ ਹੈ ਜੀ?
ਪਹਿਲਾਂ ਤੋਂ ਹੀ ਜੀ, ਮੈਂ ਤਾਂ ਛੋਟਾ ਹੁੰਦਾ ਸੀ ਤੇ ਮੇਰੇ ਫਾਦਰ ਸਾਹਿਬ ਨੂੰ ਵੀ ਬਹੁਤ ਦੁਖੀ ਕਰਦੇ ਰਹੇ ਨੇ। ਦੁਖੀ ਤਾਂ ਸਾਰੇ ਪਿੰਡ ਨੂੰ ਬਹੁਤ ਕਰਦੇ, ਇਹਨਾਂ ਤੋਂ ਡਰਦਾ ਕੋਈ ਬੋਲਦਾ ਹੀ ਨਹੀਂਗਾ ਜੀ ਵੀ ਇਹ ਮਗਰੋਂ ਸਰਕਾਰਾਂ ਦੀਆਂ ਪਾਵਰਾਂ ਵਿਖਾ ਕੇ ਪਰਚੇ ਕਰਾਉਂਦੇ, ਕਈ ਕੁਝ ਕਰਦੇ ਜੀ। ਇਹਨਾਂ ਨੇ ਪਿੰਡ 'ਚ ਬਹੁਤ ਅੱਤ ਚੁੱਕੀ ਹੈ ਜੀ। ਗੁਰੂ ਘਰ ਨਾਲ ਵੀ ਇਹ ਮੱਥਾ ਲਾਉਂਦੇ ਆ ਜੀ। ਗੁਰੂ ਘਰ 'ਚ ਜੇ ਕੋਈ ਸੇਵਾ ਕਰਦਾ ਹੈ, ਉਹਨਾਂ ਨੂੰ ਰੋਕਦੇ ਨੇ, ਅਸੀਂ ਐ ਨਹੀਂ ਕਰਨ ਦੇਣਾ, ਅਸੀਂ ਐ ਨਹੀਂ। ਸਾਰੇ ਪਿੰਡ ਨੂੰ ਕਹਿੰਦੇ ਸਾਡੇ ਅਧੀਨ ਚੱਲੋ, ਜੇ ਕੋਈ ਨਹੀਂ ਚੱਲਦਾ ਉਹਦੇ ਨਾਲ ਝਗੜਾ ਕਰਦੇ ਨੇ, ਉਹਨੂੰ ਕੁੱਟ ਕੁੱਟਦੇ ਮਾਰਦੇ ਵੀ ਨੇ ਤੇ ਤੇ ਪਰਚੇ ਵੀ ਕਰਾਉਂਦੇ ਰਹੇ ਪਿੱਛੇ। ਸਾਡੀ ਜ਼ਮੀਨ ਹੈ ਜੀ, ਗੁਜ਼ਾਰਾ ਕਰਦੇ ਹਾਂ ਅਸੀਂ, ਥੋੜੀ ਜਿਹੀ ਸਾਡੀ ਜ਼ਮੀਨ ਹੈ। ਸਾਡਾ ਫਾਦਰ ਸਾਹਿਬ ਵੀ ਉਹਨਾਂ ਤੋਂ ਦੁਖੀ ਹੋਏ, ਚੜ੍ਹਾਈ ਕਰ ਗਿਆ ਸੀ ਜੀ, ਡੈਥ ਹੋ ਗਈ ਸਾਡੇ ਫਾਦਰ ਸਾਹਿਬ ਦੀ ਵੀ।
ਸਰਪੰਚ ਨੇ?
ਜੀ, ਸਾਬਕਾ ਸਰਪੰਚ ਨੇ ਤੇ।
ਕਿਹੜੀ ਪਾਰਟੀ ਦੇ?
ਇਹ ਜੀ ਇਸ ਟਾਈਮ ਆਦਮ ਆਮ ਆਦਮੀ ਪਾਰਟੀ ਦੇ ਜੀ।
ਮਤਲਬ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਗੋਲੀ ਚਲਾਈ, ਮਤਲਬ ਆਹ ਤੁਹਾਡੇ ਵੀਰ ਨੂੰ ਜ਼ਖਮੀ ਕੀਤਾ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਇਹ ਜੀ ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ, ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ ਕਿ ਹਾਂ ਇਹਨੇ ਬਣ ਜਾਣਾ ਹੈ, ਉਸੇ ਪਾਸੇ ਹੋ ਜਾਂਦੇ ਨੇ। ਬਿਨਾਂ ਵੋਟਾਂ ਤੋਂ ਧੱਕੇ ਨਾਲ ਹੀ ਸਰਪੰਚ ਬਣੇ ਆ ਜੀ ਪਿੰਡ 'ਚ। ਅਸੀਂ ਅਸੀਂ ਤਾਂ ਇਨਸਾਫ ਚਾਹੁੰਦੇ ਆ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਮੇਰੇ ਭਰਾ ਦੀ। ਇਹਨਾਂ ਨੇ ਅਹ, ਉੱਤੇ ਚੜ੍ਹ ਕੇ ਬੇਰਹਿਮੀ ਨਾਲ ਇਹਨਾਂ ਨੇ ਕਤਲ ਕੀਤਾ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਪੁਲਿਸ ਮੌਕੇ ਤੇ ਆਈ ਕੋਈ?
ਪੁਲਿਸ ਉੱਥੇ ਚੀਮੇ ਮੌਕੇ ਤੇ ਨਹੀਂ ਜੀ ਆਈ। ਅਸੀਂ ਇਹਨੂੰ ਗੱਡੀ 'ਚ ਪਾ ਕੇ ਤੇ ਇੱਥੇ ਹਸਪੀਟਲ ਲੈ ਕੇ ਆਏ ਆ, ਆਨੰਦ ਹਸਪੀਟਲ ਭਿੱਖੀਵਿੰਡ। ਤੇ ਇੱਥੇ ਭਿੱਖੀਵਿੰਡ ਦੇ ਮੁਲਾਜ਼ਮ ਇੱਥੇ ਆਏ ਨੇ, ਥਾਣਾ ਵਲਟੋਹਾ ਤੋਂ ਮੁਲਾਜ਼ਮ ਆ ਰਹੇ ਨੇ ਜੀ। ਉਹਨਾਂ ਨੇ ਫੋਨ ਕੀਤਾ, ਅਸੀਂ ਆ ਰਹੇ।
ਧੀਆਂ ਪੁੱਤਾ, ਹਾਏ ਹਾਏ ਵੇ ਮੇਰੇ ਪੁੱਤ ਪਰ ਕੀ ਗੱਲ ਹੋਈ ਆ? ਕੀ ਕੁਛ ਨਹੀਂ ਆਖਿਆ ਉਹਨੇ ਮੇਰੇ ਪੁੱਤ ਨੇ। ਉਹ ਤਾਂ ਉਹ ਤਾਂ ਇਸ ਤਰ੍ਹਾਂ ਹੀ ਤੁਰਿਆ ਜਾਂਦਾ ਨਸ਼ਾ। ਹਾਏ, ਜਿੰਨੇ ਵੀ ਕੋਲੋਂ ਦੀ ਲੰਘੇ ਆ। ਕਿੰਨੇ ਮਾਰਿਆ? ਹਾਏ, ਸ਼ਰਨਜੀਤ ਨੇ ਤੇ ਪ੍ਰਧਾਨ ਨੇ, ਪ੍ਰਧਾਨ ਪ੍ਰਤਾਪ ਸਰਪੰਚ ਉਹਨੇ ਮਰ ਉਹ ਦੋਵੇਂ ਚਾਚਾ ਭਤੀਜਾ ਸੀ। ਦੂਜਿਆਂ ਦਾ ਮੈਨੂੰ ਦੂਜੇ ਵੀ ਅਜੇ ਉੱਥੇ ਪਤਾ ਲੱਗੂਗਾ, ਲੋਕੀ ਦੱਸਣਗੇ। ਮੈਂ ਤਾਂ ਗੁਰਦੁਆਰੇ ਭੱਜ ਕੇ ਆਈ ਪੁੱਤ ਉਦੋਂ, ਉਹ ਸ਼ਰਨਜੀਤ ਤੇ ਪ੍ਰਧਾਨ ਪ੍ਰਤਾਪ ਲੈ ਨਾਲ ਹੀ ਕੁੜੀਆਂ। ਹਾਏ, ਉਹਦੀ ਵਹੁਟੀ ਵੀ ਬੜੀ ਔਖੀ ਪ੍ਰਧਾਨ ਦੀ ਆਈ। ਵੇ ਬਾਬਾ, ਮੇਰੇ ਪੁੱਤ ਨੇ ਕੁਛ ਨਹੀਂ ਆਖਿਆ ਵੇ, ਉਦੋਂ ਤਾਂ ਸਾਰੇ ਲੋਕ ਆਂਦੇ ਮੇਰਾ ਭੋਲਾ ਪੁੱਤ ਮਾਰਿਆ ਗਿਆ। ਹਾਏ, ਰਾਜਾ ਪੁੱਤ ਮਾਰਿਆ ਗਿਆ ਮੇਰਾ, ਕਿਸੇ ਦਾ ਕੁਛ ਨਾ ਖਾਧਾ ਹੋਵੇ, ਕਦੀ ਕਿਸੇ ਨੂੰ ਦਿਖਾਇਆ ਨਹੀਂ ਸੀ। ਅੱਜ ਮੇਰਾ ਪੁੱਤ।
ਮਾੜੀ ਘਟਨਾ ਹੋਈ ਆ ਜੀ। ਜਿਹੜੇ ਆਪਣਾ ਮੇਨ ਹੈਗੇ ਸੀ ਗੁਰਭੇਜ ਸਿੰਘ, ਐਕਸ ਸਰਵਿਸਮੈਨ ਨੇ ਸਾਡੇ, ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਲਾਗਤਬਾਜ਼ੀ ਆ, ਮੌਜੂਦਾ ਸਰਪੰਚ ਹੈਗੇ ਆ ਸ਼ਰਨਜੀਤ ਤੇ ਉਹਦੇ ਨਾਲ ਪ੍ਰਤਾਪ, ਬਾਕੀ ਮੈਂ ਨਾਮ ਨਹੀਂ ਦੱਸਣੇ ਅਜੇ, ਫਿਰ ਅਲਰਟ ਹੋ ਜਾਣਗੇ। ਇਹਨਾਂ ਨਾਲ ਕਿਸੇ ਗੱਲ ਤੋਂ ਪੁਰਾਣੀ ਵੀ ਇਹਨਾਂ ਦੇ ਪਰਿਵਾਰ ਮੁਤਾਬਕ ਕੋਈ ਲਾਗਤਬਾਜ਼ੀ ਚੱਲਦੀ ਆ। ਅੱਜ ਉੱਥੇ ਨਾਲੀ ਤੇ ਕੋਈ ਸਫਾਈ ਸਫੂਈ ਤੋਂ ਇਹ ਸਲਾਖਾਂ ਦੇ ਪਿੱਛੇ ਵੀ ਦਾਂਗੇ ਤੇ ਜਿਹੜੀ ਸਾਡਾ ਲਾਅ ਕਹਿੰਦਾ ਉਹਦੇ ਮੁਤਾਬਕ ਅਸੀਂ ਆਪਣੀ ਪੂਰੀ ਕਾਰਵਾਈ ਵੀ ਕਰਾਂਗੇ ਜੀ।
ਮਤਲਬ ਕਿ ਜਿਹੜੇ ਅਹ, ਨਾਮਜ਼ਦ ਦੋਸ਼ੀ ਕੀਤੇ ਜਾ ਰਹੇ, ਉਹ ਕਿੰਨੇ ਕੁ ਹੋਣਗੇ?
ਇਹ ਇਹਨਾਂ ਦੇ ਦੱਸਣ ਮੁਤਾਬਕ ਆ ਜੀ, ਮੈਂ ਡਿਸਕਲੋਜ਼ ਵੀ ਨਹੀਂ ਕਰਨਾ ਕਿਉਂਕਿ ਕਈ ਵਾਰੀ ਬੰਦਾ ਫਿਰ ਅੱਗੇ ਅਲਰਟ ਹੋ ਜਾਂਦਾ, ਕਿਉਂਕਿ ਹੁਣੇ ਚੈਨਲਾਂ ਤੇ ਚੱਲ ਜਾਣੀ ਆ, ਉਹਨਾਂ ਫਿਰ ਸਾਡਾ ਜ਼ੋਰ ਜ਼ਿਆਦਾ ਲੱਗਣਾ।
ਤੇ ਮੇਨ ਵਜ੍ਹਾ ਕੀ ਸਾਹਮਣੇ ਆਈ ਹੁਣ ਤੱਕ?
ਵਜ੍ਹਾ ਜੇ ਪਰਿਵਾਰ ਦਾ ਦੱਸਣ ਮੁਤਾਬਕ ਤੇ ਇਹਨਾਂ ਦੀ ਜੋ ਪਿੰਡਾਂ 'ਚ ਆਮ ਧੜਿਆਂ 'ਚ ਵੰਡੇ ਆ ਜਾਂ ਕੋਈ ਉਤਰਾ ਖੁੰਦਕਬਾਜ਼ੀਆਂ ਇਹਨਾਂ ਦੀ ਮਾੜੀ ਮੋਟੀਆਂ ਹੈਗੀਆਂ, ਬਟ ਗੁਰਪ੍ਰੀਤ ਸਿੰਘ ਦਾ ਜਿਹੜਾ ਜਿਹੜਾ ਮੈਂ ਦੇਖਿਆ, ਇਹ ਬੰਦਾ ਸਰੀਰੋਂ ਫਿੱਟ ਹੈ ਬਿਲਕੁਲ, ਆਰਮੀ 'ਚੋਂ ਜੌਬ ਕਰਕੇ ਆਏ ਆ, ਪਰ ਬਹੁਤ ਮਾੜਾ ਹੋਇਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਇਹਨਾਂ ਨੂੰ ਬਣਦੀ ਸਜ਼ਾ ਵੀ ਦਵਾਵਾਂਗੇ ਜੀ।
ਕੋਈ ਪਾਰਟੀ ਵਾਈਜ਼?
ਠੀਕ ਜੀ।